ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਿਤਪਾਲਕ। ਹਰ ਜੀ ਮੇਰੀ ਸਾਰ ਕਰੈ ਹਮ ਹਰ ਕੇ ਬਾਲਕ। ਹਰ ਜੀ ਮਾਤਾ ਹਰ ਜੀ ਪਿਤਾ ਹਰ ਜੀਉ ਪ੍ਰਿਤਪਾਲਕ। ਹਰ ਜੀ ਮੇਰੀ ਸਾਰ ਕਰੈ ਹਮ ਹਰ ਕੇ ਬਾਲਕ।
waheguru ਜੀ। ਗਉੜੀ ਮਹੱਲਾ ਪੰਜਵਾ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਮੋਹਨ ਤੇਰੇ ਸੋਹਨ ਦੁਆਰ ਜੀਉ ਸੰਤ ਧਰਮਸਾਲਾ।
waheguru ਜੀ ਕਾ khalsa, waheguru ਜੀ ਕੀ ਫਤਿਹ। ਰਾਜਾਂ ਰਾਜ ਭਾਣਾਂ ਭਾਣ ਦੇਵਾਂ ਦੇਵ ਉਪਾ ਮਹਾਨ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਜੀ ਨੇ ਤਰਸ ਕੀਤਾ। ਆਪਾਂ ਕਲਯੁਗੀ ਜੀਵਾਂ ਨੂੰ ਆਪਣੀ ਗੋਦ ਦਾ ਨਿੱਘ ਬਖਸ਼ਿਸ਼ ਕਰਕੇ ਨਿਹਾਲ ਕੀਤਾ ਹੈ। ਇਹ ਵੱਡੇ ਭਾਗਾਂ ਦੀ ਨਿਸ਼ਾਨੀ ਹੈ ਜੋ ਗੁਰੂ ਗ੍ਰੰਥ ਸਾਹਿਬ ਜੀ ਦੀ ਸ਼ਰਨ ਮਿਲੀ ਹੈ। ਸੋ Damdami Taksal Sadarwala ਯਾਦਗਾਰੀ ਅਸਥਾਨ ਧੰਨ ਧੰਨ ਬਾਬਾ ਠਾਕੁਰ singh ਜੀ ਤਿੰਨਾਂ ਦੇ ਅਸਥਾਨ ਤੇ ਅੰਮ੍ਰਿਤ ਵੇਲੇ ਦੇ ਦੀਵਾਨ ਸਜੇ ਹਨ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਅੰਮ੍ਰਿਤ ਵੇਲੇ ਦੀਆਂ nitnem ਦੀਆਂ ਬਾਣੀਆਂ ਦੇ ਪਾਠ, ਸ੍ਰੀ sukhmanisahib ਜੀ ਦੀ ਬਾਣੀ ਦੇ ਪਾਠ ਉਪਰੰਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਅਤੇ ਸ੍ਰੀ ਦਸਮ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ਮਾਨ ਦੀ ਸੇਵਾ ਉਪਰੰਤ ਸ੍ਰੀ ਆਸਾ ਜੀ ਦੀ ਵਾਰ ਜੀ ਦੇ ਕੀਰਤਨ ਹੋਏ ਹਨ। ਹੁਣ ਲੜੀਵਾਰ ਚੱਲ ਰਹੀ gurbani ਦੀ ਕਥਾ ਵਿਚਾਰ ਦਾ ਸਮਾਂ ਹੋਇਆ ਹੈ। ਸੋ ਆਓ ਮਨ ਬੁੱਧ ਚਿੱਤ ਇਕਾਗਰ ਕਰਕੇ gurbani ਦੀ ਕਥਾ ਵਿਚਾਰ ਸੁਣਨਾ ਕਰੀਏ ਜੀ।
ਗਉੜੀ ਮਹੱਲਾ ਪੰਜਵਾ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ।
ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਗਰੀਬ ਨਵਾਜ ਬਚਨ ਕਰ ਰਹੇ ਹਨ ਰਾਗ ਗਉੜੀ ਦੇ ਅੰਦਰ। ਮੋਹਨ ਤੇਰੇ ਉੱਚੇ ਮੰਦਰ ਮਹਿਲ ਅਪਾਰਾ। ਮੋਹਨ ਮਾਇਆ ਦੇ ਮੋਹ ਨੂੰ ਹਰਨ ਵਾਲਾ ਪਰਮੇਸ਼ਰ, ਮਨ ਨੂੰ ਮੋਹਣ ਵਾਲਾ, ਮੋਹਿਤ ਕਰਨ ਵਾਲਾ, ਤੇਰੇ ਮੰਦਰ ਉੱਚੇ ਹਨ, ਤੇਰੇ ਜਿਹੜੇ ਮਹਿਲ ਹਨ ਉਹ ਪਾਰਾਵਾਰ ਤੋਂ ਰਹਿਤ ਹਨ। ਕਿਹੜਾ ਮਹਿਲ ਹੈ? ਉਸ ਪਰਮੇਸ਼ਰ ਦਾ ਸੱਚਖੰਡ ਰੂਪੀ ਜੋ ਮਹਿਲ ਹੈ। ਇੱਕ ਵਾਰੀ ਗੁਰਮੁਖਾਂ ਨੇ ਸੰਤ ਈਸ਼ਰ ਸਿੰਘ ਜੀ ਨੂੰ ਪੁੱਛਿਆ ਸੀ ਕਿ ਸੰਤ ਜੀ, ਸੱਚਖੰਡ ਕਿਹੋ ਜਿਹਾ ਦਿਸਦਾ ਹੈ? ਮਹਾਂਪੁਰਖਾਂ ਨੇ ਬਚਨ ਕਰਕੇ ਦੱਸਿਆ ਸੀ ਕਿ ਜਿਸ ਤਰੀਕੇ ਦੇ ਨਾਲ ਆਪਣੇ ਗੁਰੂ ਘਰ ਬਣੇ ਹੋਏ ਹਨ ਨਾ, ਇਸੇ ਤਰੀਕੇ ਦਾ ਸੱਚਖੰਡ ਬਣਿਆ ਹੋਇਆ ਹੈ। ਇਸੇ ਤਰੀਕੇ ਦੇ ਗੁੰਬਦ, ਇਸੇ ਤਰੀਕੇ ਦਾ ਸਰੂਪ ਜੋ ਹੈ ਉਹ ਪਤੀ ਪਰਮੇਸ਼ਰ ਦੇ ਘਰ ਸੱਚਖੰਡ ਦਾ ਹੈ।
ਮੋਹਨ ਤੇਰੇ ਸੋਹਨ ਦੁਆਰ ਜੀਉ, ਸੰਤ ਧਰਮਸ਼ਾਲਾ।
ਹੇ ਪਤੀ ਪਰਮੇਸ਼ਰ ਜੀ, ਆਪ ਜੀ ਦੇ ਦੁਆਰ ਹਨ ਨਾ ਜੋ ਆਪ ਜੀ ਦੇ ਸੱਚਖੰਡ ਦੇ ਸੋਹਣੇ ਹਨ, ਸੋਭਨੀਕ ਹਨ। ਸੰਤ ਧਰਮਸ਼ਾਲਾ, ਸੰਤ ਜਨਾਂ ਦੇ ਲਈ ਜੋ ਧਰਮ ਦਾ ਸਥਾਨ ਹੈ ਨਾ, ਉਹ ਆਪ ਜੀ ਦਾ ਸੱਚਖੰਡ ਹੈ। ਆਪ ਜੀ ਦੇ ਸੱਚਖੰਡ ਦੇ ਵਿੱਚ ਸੰਤ ਜਨ ਸ਼ੋਭਾ ਪਾਉਂਦੇ ਹਨ।
ਸੰਤ ਧਰਮਸਾਲ ਅਪਾਰ ਆਦਿਆਰ ਠਾਕੁਰ, ਸਦਾ ਕੀਰਤਨ ਗਾਵਹੇ।
ਧਰਮਸਾਲ ਅਪਾਰ ਦੈ ਆਰ ਠਾਕੁਰ, ਸਦਾ ਕੀਰਤਨ ਗਾਵਹਿ। ਹੇ ਦਿਆਲੂ ਕਿਰਪਾਲੂ ਠਾਕੁਰ ਪਤੀ ਪਰਮੇਸ਼ਰ ਜੀ, ਪਾਰਾਵਾਹਰ ਤੋਂ ਰਹਿਤ ਆਪ ਜੀ ਦੇ ਸੰਤ ਜਨ ਹਨ ਨਾ ਜੋ ਆਪ ਜੀ ਦੇ ਸਥਾਨ ਤੇ, ਆਪ ਜੀ ਦੀ ਧਰਮਸਾਲ, ਆਪ ਜੀ ਦੇ ਸੱਚਖੰਡ ਵਿੱਚ ਸਦਾ ਹੀ ਇੱਕ ਮਨ ਚਿੱਤ ਜੋ ਹੈ ਨਾ, ਜੋ ਆਪ ਜੀ ਦੇ ਕੀਰਤਨ ਨੂੰ, ਆਪ ਜੀ ਦੇ ਜਸ ਨੂੰ ਗਾਉਂਦੇ ਹਨ, ਆਪ ਜੀ ਦੇ ਸੱਚਖੰਡ ਵਿੱਚ ਬਿਰਾਜੇ ਹੋਏ।
ਜੈ ਸਾਧ ਸੰਤ ਇਕੱਤਰ ਹੋਵਹਿ, ਤਹਾ ਤੁਝੇ ਧਿਆਵਹੇ।
ਜਿੱਥੇ ਸਾਧਨਾ ਕਰਨ ਵਾਲੇ ਮਨ ਨੂੰ ਸਾਧ ਲਿਆ ਜਿਨ੍ਹਾਂ ਨੇ, ਜੋ ਸਾਧ ਰੂਪ ਹੋਏ ਹਨ, ਜੋ ਸੰਤ ਰੂਪ ਹੋਏ ਹਨ, ਸ਼ਾਂਤ ਇਕਾਗਰ ਚਿੱਤ ਵਾਲੇ, ਉੱਥੇ ਇਕੱਤਰ ਹੋ ਕਰਕੇ ਸਾਧ ਸੰਗਤ ਵਿੱਚ ਬੈਠ ਕਰਕੇ ਉਹ ਆਪ ਜੀ ਨੂੰ ਧਿਆਉਣਾ ਕਰਦੇ ਹਨ।
ਕਰ ਦਇਆ ਮਿਆ ਦਿਆਲ ਸੁਆਮੀ, ਹੋਹੁ ਦੀਨ ਕਿਰਪਾਰਾ।
ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਸਾਡੇ ਤੇ ਦਇਆ ਕਰੋ, ਸਾਡੇ ਤੇ ਮਾਇਆ ਕਰੋ, ਕਿਰਪਾ ਕਰੋ, ਸਾਡੇ ਗਰੀਬਾਂ ਤੇ ਕਿਰਪਾਲ ਹੋਵੋ, ਕਿਰਪਾ ਕਰਨੀ ਕਰੋ।
ਬਿਨਵੰਤ ਨਾਨਕ ਦਰਸ ਪਿਆਸੇ, ਮਿਲ ਦਰਸ਼ਨ ਸੁਖ ਸਾਰਾ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਬੇਨਤੀਆਂ ਦੇ ਘਰ ਵਿੱਚ ਆ ਕੇ ਬਚਨ ਕਰ ਰਹੇ ਹਨ ਕਿ ਆਪ ਜੀ ਦੇ ਦਰਸ਼ਨਾਂ ਦੀ ਪਿਆਸ ਸਾਨੂੰ ਲੱਗੀ ਹੈ। ਆਪ ਜੀ ਦੇ ਦਰਸ਼ਨ ਕਰਕੇ ਸਾਰੇ ਹੀ ਜੋ ਸੁੱਖ ਹਨ, ਜੋ ਸੁੱਖ ਕਦੀ ਨਾ ਜਾਣ ਵਾਲਾ ਸੁੱਖ ਹੈ, ਉਹ ਸੁੱਖ ਸਾਨੂੰ ਪ੍ਰਾਪਤ ਹੋਵੇ।
ਮੋਹਨ ਤੇਰੇ ਬਚਨ ਅਨੂਪ, ਚਾਲ ਨਿਰਾਲੀ।
ਹੇ ਪਤੀ ਪਰਮੇਸ਼ਰ ਜੀ, ਆਪ ਜੀ ਦੇ ਜੋ ਬਚਨ ਹਨ ਨਾ, ਉਹ ਉਪਮਾ ਤੋਂ ਰਹਿਤ ਹਨ। ਕਿਹੜੇ ਬਚਨ ਹਨ ਪਤੀ ਪਰਮੇਸ਼ਰ ਅਕਾਲ ਪੁਰਖ ਦੇ? ਇਹ ਜੋ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਹੈ ਨਾ, ਇਹ ਉਸ ਅਕਾਲ ਪੁਰਖ ਦੇ ਬਚਨ ਹਨ। ਇਹ ਅਕਾਲ ਪੁਰਖ ਦਾ ਸਰੂਪ ਹੈ। ਚਾਲ ਨਿਰਾਲੀ, ਆਪ ਜੀ ਦੀ ਜੋ ਚਾਲ ਹੈ ਨਾ, ਇਹ ਇਹ ਸਾਰੇ ਸੰਸਾਰ ਤੋਂ ਨਿਰਾਲੀ ਹੈ, ਇਹ ਵੱਖਰੀ ਹੈ, ਅਦਭੁਤ ਹੈ। ਜਿਸ ਤਰੀਕੇ ਦੇ ਨਾਲ ਇਹ ਸੰਸਾਰ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਖਾ, ਦਵੈਸ਼ ਆਦਿਕ ਤੇ ਵਸ ਪਿਆ, ਰਜੋਗੁਣੀ, ਸਤੋਗੁਣੀ, ਤਮੋਗੁਣੀ ਦੇ ਵਸ ਪਿਆ, ਜੋ ਆਪਣੀ ਕਿਰਤੀ ਕਰਨੀ ਕਰਦਾ ਹੈ, ਇਸ ਤੋਂ ਨਿਰਾਲੀ ਆਪ ਜੀ ਦੀ ਚਾਲ ਹੈ। ਮਾਇਆ ਨੂੰ ਮੋਹਨ ਵਾਲੇ ਮੋਹਨ ਜੀ।
ਮੋਹਨ ਤੂੰ ਮਹਨੇ ਏਕ ਜੀ, ਅਵਰ ਸਭ ਰਾਲੀ।
ਹੇ ਪਰਮੇਸ਼ਰ ਅਦਵੈਤ ਰੂਪ, ਅਸੀਂ ਤੇਰੇ ਇੱਕ ਸਰੂਪ ਨੂੰ ਮੰਨਦੇ ਹਾਂ। ਆਪ ਜੀ ਦੇ ਇੱਕੋ ਸਰੂਪ ਦੇ ਇਸ ਕਣ ਕਣ ਦੇ ਵਿੱਚ, ਇਸ ਬ੍ਰਹਮੰਡ ਦੇ ਵਿੱਚ ਦਰਸ਼ਨ ਕਰਦੇ ਹਾਂ। ਅਵਰ ਸਭ ਰਾਲੀ, ਹੋਰ ਜੋ ਆਪ ਜੀ ਦੇ ਸਰੂਪ ਤੋਂ ਰਹਿਤ ਜਿਹੜੀ ਮਾਇਆ ਦਾ ਸਰੂਪ ਹੈ ਨਾ, ਇਹਨੂੰ ਅਸੀਂ ਧੂੜ ਦੇ ਕਿਣਕਿਆਂ ਦੇ ਭਾਵ ਮਾਤਰ ਸਮਝਦੇ ਹਾਂ, ਇਸ ਨੂੰ ਅਸੀਂ ਮੰਨਣਾ ਨਹੀਂ ਕਰਦੇ। ਆਪ ਜੀ ਦੇ ਇੱਕੋ ਸਰੂਪ ਦੇ ਦਰਸ਼ਨ ਮਾਣਦੇ ਹਾਂ।
ਮਾਹਨੇ ਤਾ ਏਕ ਅਲੇਖ ਠਾਕੁਰ, ਜਿਨਹਿ ਸਭ ਕਲ ਧਾਰੀਆ।
ਅਲੇਖ ਠਾਕੁਰ ਲੇਖੇ ਤੋਂ ਰਹਿਤ ਠਾਕੁਰ ਸੁਆਮੀ ਪਰਮੇਸ਼ਰ ਜੀ, ਭਗਤ ਭਗਤੀ ਕਰਨ ਵਾਲਿਆਂ ਦੀ ਆਪ ਜੀ ਬੇਨਤੀ ਮੰਨਦੇ ਹੋ। ਜਿਨ੍ਹਾਂ ਨੇ ਆਪ ਜੀ ਨੂੰ ਇੱਕ ਨੂੰ ਮੰਨਣਾ ਕੀਤਾ, ਜਿਨ੍ਹਾਂ ਸਭ ਕਲ ਧਾਰੀਆ, ਸਾਰੀਆਂ ਸ਼ਕਤੀਆਂ ਜਿਨ੍ਹਾਂ ਨੇ ਧਾਰਨ ਕੀਤੀਆਂ, ਆਪ ਜੀ ਨੇ ਜੋ ਸ਼ਕਤੀਆਂ ਨੂੰ ਧਾਰਨ ਕਰਨ ਵਾਲੇ ਹੋ।
ਤੁਧ ਬਚਨ ਗੁਰ ਕੇ ਵਸ ਕੀਆ, ਆਦ ਪੁਰਖ ਬਨਵਾਰੀਆ।
ਸੋ ਆਪ ਜੀ ਨੂੰ ਨਾ ਗੁਰੂ ਦੇ ਬਚਨਾਂ ਦੁਆਰਾ ਜੋ ਭਾਵ ਭਗਤੀ ਕਰਨ ਵਾਲੇ ਭਗਤ ਜਨ ਹਨ ਨਾ, ਮਾਨੋ ਆਪ ਜੀ ਨੇ ਐਸੀ ਮਰਿਆਦਾ ਬਣਾਈ, ਆਪ ਜੀ ਉਹਨਾਂ ਦੇ ਵੱਸ ਹੋ ਗਏ ਹੋ ਜਿਨ੍ਹਾਂ ਨੇ ਗੁਰੂ ਕੇ ਬਚਨ ਮੰਨ ਕੇ ਭਾਵ ਭਗਤੀ ਕੀਤੀ। ਤੂੰ ਭਗਤਾਂ ਕੈ ਵਸ, ਭਗਤਾਂ ਤਾਣ ਤੇਰਾ। ਆਦਿ ਪੁਰਖ ਜੋ ਹੋ, ਜੋ ਆਪ ਪੂਰਨ ਪੁਰਖ ਹੋ, ਜੋ ਆਰੰਭ ਤੋਂ ਹੀ ਆਪ ਜੋ ਪੁਰਖ ਹੋ ਨਾ, ਆਪ ਜੀ ਨੂੰ ਭਗਤਾਂ ਨੇ ਗੁਰੂ ਕੇ ਬਚਨਾਂ ਦੁਆਰਾ ਗੁਰੂ ਕੇ ਬਚਨ ਮੰਨ ਕੇ ਵਸ ਕਰ ਲਿਆ ਹੈ।
ਤੂੰ ਆਪ ਚਲਿਆ ਪਰਿਹਾ ਆਪ ਸਭ ਕਲ ਧਾਰੀਆ।
ਸੋ ਆਪ ਜੀ ਆਪੇ ਹੀ ਜੀਵ ਰੂਪ ਹੋ ਕੇ ਜੂਨਾਂ ਦੇ ਵਿੱਚ ਆਉਂਦੇ ਹੋ, ਆਪ ਹੀ ਤੁਰਦੇ ਫਿਰਦੇ ਹੋ ਨਾ, ਜੋ ਇਹ ਆਪ ਹੀ ਹੋ, ਜੋ ਸਾਰਾ ਜਗਤ ਹੈ, ਜੋ ਸਾਰਾ ਸੰਸਾਰ ਹੈ ਨਾ, ਇਹ ਆਪ ਹੀ ਹੋ, ਆਪ ਜੀ ਦਾ ਹੀ ਰੂਪ ਹੈ। ਅਤੇ ਜੋ ਸਾਰੀਆਂ ਸ਼ਕਤੀਆਂ ਜੋ ਧਾਰਨ ਕੀਤੀਆਂ ਹਨ ਨਾ, ਜੋ ਮਾਇਆ ਨੂੰ ਬਣਾਉਣ ਵਾਲੇ ਹੋ, ਇਹ ਵੀ ਆਪ ਹੀ ਹੋ। ਆਪ ਜੀ ਤੇ ਬਿਨਾਂ ਹੋਰ ਇੱਥੇ ਕੁਝ ਵੀ ਨਹੀਂ ਹੈ।
ਬਿਨਵੰਤ ਨਾਨਕ ਪੈਜ ਰਾਖੋ, ਸਭ ਸੇਵਕ ਸਰਣ ਤੁਮਾਰੀਆ।
ਇੱਕ ਵਾਰ ਫੇਰ ਬੇਨਤੀ ਪੂਰਵਕ ਹੋ ਕੇ ਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਬੇਨਤੀਆਂ ਕਰ ਰਹੇ ਹਨ ਕਿ ਆਪ ਜੀ ਸਾਡੀ ਲਾਜ ਪੱਤ ਰੱਖਣਾ ਕਰੋ, ਸਾਡੀ ਪੈਜ ਰੱਖਣਾ ਕਰੋ। ਅਸੀਂ ਸਾਰੇ ਹੀ ਸੇਵਕ ਜੋ ਸੰਤ ਸਾਧ ਜਨ ਹਾਂ, ਆਪ ਜੀ ਦੀ ਸ਼ਰਨ ਵਿੱਚ ਆਏ ਹਾਂ, ਸਾਡੀ ਲਾਜ ਪੱਤ ਰੱਖੋ, ਸਾਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣਾ ਕਰੋ।
ਮੋਹਨ ਤੁਧ ਸਤ ਸੰਗਤ ਧਿਆਵੈ ਦਰਸ ਧਿਆਨਾ।
ਹੇ ਗਰੀਬ ਨਵਾਜ ਸੱਚੇ ਪਾਤਸ਼ਾਹ ਮੋਹਨ ਜੀ, ਪਤੀ ਪਰਮੇਸ਼ਰ ਜੀ, ਆਪ ਜੀ ਨੂੰ ਸਤ ਸੰਗਤ ਵਿੱਚ ਬੈਠੇ ਧਿਆ ਰਹੇ ਹਾਂ, ਰਸਨਾ ਨਾਲ ਧਿਆ ਰਹੇ ਹਾਂ ਅਤੇ ਧਿਆਨ ਜੋ ਹੈ ਉਹ ਆਪ ਜੀ ਦੇ ਦਰਸ਼ਨਾਂ ਦਾ ਲੱਗਾ ਹੋਇਆ ਹੈ, ਆਪ ਜੀ ਦੇ ਦਰਸ਼ਨਾਂ ਦੀ ਪ੍ਰਾਪਤੀ ਵਿੱਚ ਧਿਆਨ ਲੱਗਾ ਹੋਇਆ ਹੈ। ਗੁਰ ਸ਼ਬਦ ਗੁਰ ਮੂਰਤ ਹੈ। ਇਸ ਪ੍ਰਕਾਰ ਆਪ ਜੀ ਦੇ ਸ਼ਬਦ ਨੂੰ ਰਸਨਾ ਨਾਲ ਧਿਆਉਣੇ ਹਾਂ ਅਤੇ ਧਿਆਨ ਜੋ ਹੈ ਨਾ ਬੁੱਧੀ ਕਰਕੇ, ਮਨ ਕਰਕੇ ਆਪ ਜੀ ਦੇ ਦਰਸ਼ਨਾਂ ਦਾ ਕਰਦੇ ਹਾਂ, ਆਪ ਜੀ ਦੇ ਸਰੂਪ ਦਾ ਕਰਦੇ ਹਾਂ।
ਮੋਹਨ ਜਮ ਨੇੜ ਨ ਆਵੈ, ਤੁਧ ਜਪੇ ਨਿਦਾਨਾ।
ਜੋ ਕਲ ਕੋ ਇੱਕ ਵਾਰ ਧਿਆਇ ਹੈ, ਤਾ ਕੇ ਕਾਲ ਨਿਕਟ ਨ ਐ ਹੈ। ਜੋ ਕਾਲ ਦਾ ਨਾਸ਼ ਕਰਨ ਵਾਲਾ ਪਰਮੇਸ਼ਰ ਹੈ ਨਾ, ਉਹਨੂੰ ਜਿਹੜਾ ਇੱਕ ਮਨ ਬੁੱਧ ਚਿੱਤ ਹੋ ਕੇ ਇੱਕ ਵਾਰ ਵੀ ਧਿਆ ਲੈਂਦਾ ਨਾ, ਸੋ ਉਹਦੇ ਇਹ ਕਾਲ ਨਿਕਟ ਨਹੀਂ ਆ ਸਕਦਾ। ਇਹ ਜਮ ਹਨ ਜਿਹੜੀ ਆਪ ਜੀ ਨੂੰ ਅਸੀਂ ਧਿਆਉਣਾ ਕੀਤਾ ਹੈ, ਆਪ ਜੀ ਨੂੰ ਧਿਆਉਣ ਕਰਕੇ ਜਮ ਅੰਤਲੇ ਸਮੇਂ ਸਾਡੇ ਨੇੜ ਨਹੀਂ ਆ ਸਕਦੇ। ਇਹ ਬੜੇ ਬਲਵਾਨ ਜਮ ਜੋ ਰਾਜੇ ਨੂੰ ਵੀ ਇੱਥੋਂ ਲਿਜਾਣ ਵਾਲੇ ਹਨ ਧਰੂ ਕੇ, ਜੋ ਰੰਕ ਨੂੰ ਵੀ ਲਿਜਾਣ ਵਾਲੇ ਹਨ। ਜਿਸ ਜਿਸ ਤਰ੍ਹਾਂ ਦੇ ਕਰਮ ਕੀਤੇ ਹਨ ਨਾ, ਉਸੇ ਉਸੇ ਤਰ੍ਹਾਂ ਦਾ ਜੋ ਰਸਤਾ ਜੋ ਪੈਂਡਾ ਉਹ ਤੈਅ ਕਰਨਾ ਪੈਂਦਾ ਹੈ। ਇੱਥੋਂ ਸਵਰਗ ਨੂੰ ਨਰਕ ਨੂੰ ਜਾਣ ਲੱਗਿਆਂ ਜਿਹੜੇ ਸੱਚਖੰਡ ਨੂੰ ਜਾਣ ਵਾਲੇ ਹਨ ਨਾ, ਜਿਨ੍ਹਾਂ ਨੇ ਆਪ ਜੀ ਨੂੰ ਧਿਆਉਣਾ ਕੀਤਾ ਹੈ, ਉਹਨਾਂ ਦੇ ਇਹ ਜਮ ਨੇੜੇ ਨਹੀਂ ਆ ਸਕਦੇ।
ਜਮ ਕਾਲ ਤਿਨ ਕੋ ਲੱਗੈ ਨਾਹੀ, ਜੋ ਏਕ ਮਨ ਧਿਆਵਹੇ।
ਸੋ ਜਿਨ੍ਹਾਂ ਨੇ ਮਨ ਦੇ ਅੰਦਰ ਕੇਵਲ ਆਪ ਜੀ ਨੂੰ ਵਸਾਇਆ ਹੈ, ਮਾਇਆ ਦੀਆਂ ਜੋ ਚਿਤਵਨੀਆਂ ਉਹਨਾਂ ਦਾ ਨਾਸ਼ ਕਰਕੇ ਨਾ ਇੱਕ ਮਨ ਹੋ ਕੇ ਕੇਵਲ ਆਪ ਜੀ ਦੇ ਸਰੂਪ ਨੂੰ ਧਿਆਉਣਾ ਕੀਤਾ, ਉਹਨਾਂ ਦੇ ਜਮਕਾਲ ਹੈ ਜੋ ਜੰਮਣ ਮਰਨ ਦਾ ਸਮਾਂ ਨੇੜੇ ਨਹੀਂ ਆਉਂਦਾ ਹੈ।
ਮਨ ਕਾ ਮਨ ਬਚਨ ਕਰਮ ਜੇ ਤੁਧ ਤੇ ਤੁਧ ਅਰਾਧੇ, ਸੇ ਸਭੇ ਫਲ ਪਾਵਹੇ।
ਸੋ japjisahib ਜੀ ਦੀ ਬਾਣੀ ਵਿੱਚ ਵੀ ਬਚਨ ਆਉਂਦੇ ਹਨ ਨਾ, ਸਰਮਖੰਡ, ਧਰਮਖੰਡ, ਸਰਮਖੰਡ, ਕਰਮਖੰਡ, ਸੱਚਖੰਡ, ਇਸ ਪ੍ਰਕਾਰ ਜੋ ਪੰਜ ਖੰਡਾਂ ਦਾ ਵਰਣਨ ਕੀਤਾ, ਗਿਆਨ ਖੰਡ। ਸੋ ਉਸੇ ਪ੍ਰਕਾਰ ਜਿਹੜੇ ਮਨ ਕਰਕੇ, ਅੰਤःਕਰਨ ਨਾਲ, ਬਚਨ ਕਰਕੇ, ਆਪਣੀ ਬਾਣੀ ਕਰਕੇ ਅਤੇ ਆਪਣੇ ਕਰਮਾਂ ਕਰਕੇ ਜੋ ਆਪ ਜੀ ਦਾ ਆਰਾਧਨ ਕਰਦੇ ਹਨ ਨਾ, ਸੋ ਸਾਰੇ ਹੀ ਧਰਮ, ਕਾਮ, ਅਰਥ, ਮੋਖ ਆਦਿਕ ਜੋ ਫਲ ਹਨ ਉਹਨਾਂ ਨੂੰ ਪੌਣਾ ਕਰ ਲੈਂਦੇ ਹਨ। ਸੋ ਜਿਹੜੇ ਜੀਵਾਂ ਨੇ ਆਪਣੇ ਜੀਵਨ ਦਾ ਆਧਾਰ guru ਦੀ ਬਾਣੀ ਨੂੰ ਬਣਾਇਆ, guru ਦੀ ਸਿੱਖਿਆ ਦੇ ਅਨੁਸਾਰ ਜੀਵਨ ਜਿਉਣਾ ਕਰਦੇ ਹਨ ਨਾ, ਉਹ ਜੀਵ ਜੋ ਹਨ ਉਹ ਇਹ ਚਾਰੇ ਫਲ ਜਿਨ੍ਹਾਂ ਦੇ ਪਿੱਛੇ ਸੰਸਾਰ ਹਰ ਰੋਜ਼ ਜੰਮਦਾ ਮਰਦਾ ਫਿਰਦਾ ਹੈ ਨਾ, ਇਹ ਚਾਰੇ ਫਲ ਪ੍ਰਾਪਤ ਕਰ ਲੈਂਦੇ ਹਨ ਸਹਿਜੇ ਹੀ।
ਮਲ ਮੂਤ ਮੂੜ ਜੇ ਮੁਗਧ ਹੋਤੈ, ਸੇ ਦੇਖ ਦਰਸ ਗਿਆਨ ਸੁਗਿਆਨਾ।
ਸੋ ਜਿਹੜੇ ਅਸੀਂ ਮਲ ਮੂਤਰ ਦੀ ਨਿਆਈ, ਜਿਹੜੀ ਸਾਡੀ ਮਲ ਮੱਤ ਸੀ ਨਾ, ਇੰਨੀ ਕੁ ਗੰਦਗੀ ਨਾਲ ਭਰੀ ਹੋਈ ਸੀ ਨਾ, ਸੇ ਮੁਗਧ ਹੋਤੇ, ਇੰਨੇ ਮੂਰਖ ਜੀਵ ਸਾਂ ਅਸੀਂ, ਅਸੀਂ ਇੰਨੇ ਪਾਪੀ ਕਲਯੁਗੀ ਜੀਵ ਵੀ ਆਪ ਜੀ ਦਾ ਦਰਸ਼ਨ ਕਰਕੇ ਨਾ ਸੋ ਗਿਆਨਾ ਸ੍ਰੇਸ਼ਟ ਗਿਆਨ ਵਾਲੇ ਬਣ ਗਏ ਹਾਂ। ਸੋ ਜਿਸ ਸਮੇਂ ਇਹ ਸੰਸਾਰ ਦੀ ਵਿੱਦਿਆ ਮਨ ਤੇ ਹਾਵੀ ਸੀ ਨਾ, ਸੰਸਾਰ ਦੀ ਵਿੱਦਿਆ ਕੀ ਹੈ? ਮਾਇਆ ਕਮਾਉਣੀ, ਮਾਇਆ ਦਾ ਭੋਗ ਕਰਨਾ।
ਫਿਰ ਉਪਰੰਤ ਬੱਚਿਆਂ ਨੂੰ ਪਾਲਣਾ ਹੈ, ਜੋ ਜਾਨਵਰ ਵੀ ਕਰਦੇ ਹਨ। ਸੋ ਇਸੇ ਤਰੀਕੇ ਦੇ ਨਾਲ ਬੁਢਾਪੇ ਦੇ ਵਿੱਚ ਜਾ ਕੇ ਜਦੋਂ ਸਾਰੀ ਉਮਰ ਹੀ ਮਾਇਆ ਦੀ ਤ੍ਰਿਸ਼ਨਾ ਲੱਗੀ ਰਹੀ ਹੈ ਨਾ ਮਨ ਬੁੱਧ ਚਿੱਤ ਦੇ ਵਿੱਚ, ਤੇ ਉਹ ਚਿੱਤ ਦੇ ਵਿੱਚ ਜਦੋਂ ਵਸ ਗਈ ਮਾਇਆ ਤੇ ਉਹ ਬੁਢਾਪੇ ਦੇ ਵਿੱਚ ਜਾ ਕੇ ਵੀ ਖਤਮ ਨਹੀਂ ਹੁੰਦੀ ਤ੍ਰਿਸ਼ਨਾ ਮਾਇਆ ਦੀ। ਸੋ ਐਸੀ ਜਿਹੜੀ ਮੱਤ ਸੀ ਨਾ, ਇਹ ਮਲ ਮੂਤਰ ਦੀ ਨਿਆਈ ਗੰਦੀ ਮੱਤ, ਮਾੜੀ ਮੱਤ, ਹੀਣੀ ਮੱਤ, ਛੋਟੀ ਮੱਤ ਸੀ। ਪਰ ਜਦੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਆਪ ਜੀ ਦਾ ਦਰਸ਼ਨ ਕਰਨਾ ਕੀਤਾ, ਕੰਨਾਂ ਦੇ ਨਾਲ ਆਪ ਜੀ ਦੀ ਬਾਣੀ ਸੁਣਨਾ ਕੀਤੀ, ਰਸਨਾ ਦੇ ਨਾਲ ਆਪ ਜੀ ਦੀ ਬਾਣੀ, ਆਪ ਜੀ ਦਾ ਜਸ ਗਾਇਨ ਕਰਨਾ ਕੀਤਾ, ਹਿਰਦੇ ਅੰਦਰ ਆਪ ਜੀ ਦੀ ਬਾਣੀ ਵਸਾ ਕਰਕੇ ਆਪ ਜੀ ਦੀ ਗੁਰਬਾਣੀ ਦੇ ਅਨੁਸਾਰ ਜੀਵਨ ਨੂੰ ਢਾਲਣਾ, ਆਪਣੇ ਕਰਮਾਂ ਨੂੰ ਢਾਲਣਾ ਕਰਨਾ ਕੀਤਾ ਅਤੇ ਆਪਣੇ ਮਨ ਦੀਆਂ ਚਿਤਵਨੀਆਂ, ਆਪਣੇ ਮਨ ਦੀਆਂ ਫੁਰਨਿਆਂ ਨੂੰ ਕਾਬੂ ਕਰਕੇ ਇਸ ਮਨ ਨੂੰ ਆਪ ਜੀ ਦੇ ਚਰਨਾਂ ਵਿੱਚ ਭੇਟਾ ਕਰਨਾ ਕੀਤਾ ਨਾ, ਆਪ ਜੀ ਦੇ ਦਰਸ਼ਨ ਪ੍ਰਾਪਤ ਹੋਏ। ਸੋ ਅਸੀਂ ਮੂਰਖ ਮੱਤ ਵਾਲੇ ਵੀ ਆਪ ਜੀ ਦੇ ਦਰਸ਼ਨ ਕਰਨਾ ਕਰਕੇ ਸ੍ਰੇਸ਼ਟ ਗਿਆਨ ਵਾਲੇ ਬਣ ਗਏ ਹਾਂ।
ਬਿਨਵੰਤ ਨਾਨਕ ਰਾਜ ਨਿਹਚਲ, ਪੂਰਨ ਪੁਰਖ ਭਗਵਾਨਾ।
ਗਰੀਬ ਨਵਾਜ਼ ਸੱਚੇ ਪਾਤਸ਼ਾਹ ਬੇਨਤੀਆਂ ਕਰ ਰਹੇ ਹਨ ਕਿ ਆਪ ਜੀ ਦਾ ਨਿਸ਼ਚਲ ਜੋ ਨਾਸ਼ ਤੋਂ ਰਹਿਤ ਰਾਜ ਹੈ ਨਾ, ਆਪ ਜੀ ਨੇ ਦਇਆ ਕੀਤੀ, ਪੂਰਨ ਪੁਰਖ ਪਤੀ ਪਰਮੇਸ਼ਰ ਜੀ ਆਪ ਜੀ ਨੇ ਐਸਾ ਨਿਸ਼ਚਲ ਰਾਜ ਬਖਸ਼ਿਆ। ਸੋ ਜਦੋਂ ਇੱਕ ਵਾਰੀ ਪਤੀ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏ ਨਾ, ਫਿਰ ਉਸ ਤੋਂ ਬਾਅਦ ਜੀਵ ਜੋ ਹੈ ਜਮਾਂ ਜਾਂ ਮਾਇਆ ਦੇ ਵੱਸ ਨਹੀਂ ਪੈਂਦਾ, ਪਰਮੇਸ਼ਰ ਸਰੂਪ ਹੋ ਜਾਂਦਾ। ਜਦੋਂ ਇੱਕ ਵਾਰ ਪਰਮੇਸ਼ਰ ਸਰੂਪ ਹੋ ਗਿਆ, ਫਿਰ ਇਹ ਮਾਇਆ ਦੇ ਵੱਸ ਨਹੀਂ ਪਏਗਾ, ਫਿਰ ਇਹ ਸਰੀਰ ਦੇ ਵੱਸ ਰਹਿ ਕਰਕੇ ਜੋ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪਏਗਾ। ਸੋ ਜਦੋਂ ਜੰਮਣ ਮਰਨ ਦੇ ਗੇੜ ਵਿੱਚ ਨਹੀਂ ਪਏਗਾ, ਸੱਚਖੰਡ ਵਿੱਚ ਜਾ ਬਿਰਾਜੇਗਾ, ਉਸ ਸਮੇਂ ਉਹਨੂੰ ਨਿਸ਼ਚਲ ਰਾਜ ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਦੱਸਿਆ ਜੋ ਅਚਲ ਰਾਜ ਹੈ। ਸੋ ਐਸੀ ਆਪ ਜੀ ਨੇ ਦਇਆ ਕੀਤੀ, ਆਪਣੇ ਚਰਨਾਂ ਕਮਲਾਂ ਵਿੱਚ ਨਿਵਾਸ ਬਖਸ਼ਿਆ, ਸਾਡੇ ਲਈ ਉਹ ਨਿਸ਼ਚਲ ਅਚਲ ਰਾਜ ਦੀ ਪ੍ਰਾਪਤੀ ਹੈ।
ਮੋਹਨ ਤੂੰ ਸੁਫਲ ਫਲਿਆ ਸਣ ਪਰਵਾਰੇ।
ਸੋ ਪਰਿਵਾਰ ਉਸ ਪਤੀ ਪਰਮੇਸ਼ਰ ਦਾ ਕਿਹੜਾ ਹੈ? ਮੋਹਨ ਤੂੰ ਸੁਫਲ ਫਲਿਆ ਸਣ, ਪਰਿਵਾਰ ਦੇ ਸਹਿਤ ਆਪ ਜੀ ਸਫਲ ਹੋਏ ਹੋ। ਕਿਹੜਾ ਪਰਿਵਾਰ ਹੈ ਉਸ ਪਤੀ ਪਰਮੇਸ਼ਰ ਦਾ? ਜੋ ਉਹਦੇ ਸੰਤ ਜਨ ਹਾਂ, ਜੋ ਉਹਦੇ ਸਾਧੂ ਜਨ ਹਨ, ਜੋ ਉਹਨੂੰ ਧਿਆਉਣ ਵਾਲੇ ਹਨ, ਜਿਨ੍ਹਾਂ ਨੇ ਉਹਦੀ ਪ੍ਰਾਪਤੀ ਕੀਤੀ, ਉਹੀ ਉਹਦੇ ਪੁੱਤਰ ਹਨ, ਧੀਆਂ ਹਨ। ਸੋ ਸੰਤ ਦਲੇਰ ਸਿੰਘ ਜੀ ਨੇ ਇੱਕ ਵਾਰ ਬਚਨ ਕੀਤੇ ਸਨ ਕਿ ਜੋ ਪਰਮੇਸ਼ਰ ਦੀ ਹੋਂਦ ਹੈ ਨਾ, ਉਹ ਉਹਦੇ ਸੰਤ ਜਨਾਂ ਕਰਕੇ ਹੀ ਟਿਕੀ ਹੋਈ ਹੈ, ਨਹੀਂ ਤਾਂ ਪਰਮੇਸ਼ਰ ਬਾਂਝ ਹੈ, ਸੰਤ ਜਨ ਹੀ ਉਹਦੇ ਅਸਲੀ ਪੁੱਤਰ ਹਨ। ਸੋ ਇਹ ਸੰਸਾਰ ਦੇ ਅੰਦਰ ਸੰਤ ਜਨਾਂ ਨੂੰ ਦੇਖ ਕੇ ਹੀ ਆਮ ਕਲਯੁਗੀ ਜੀਵਾਂ ਦੇ ਹਿਰਦੇ ਅੰਦਰ ਧਰਮ ਪ੍ਰਗਟ ਹੁੰਦਾ ਹੈ। ਜੇ ਸੰਤ ਜਨ ਨਾ ਹੋਣ, ਕੋਈ ਧਰਮ ਕਮਾਉਣ ਵਾਲਾ ਧਰਮੀ ਪੁਰਖ ਜਿਹਦੇ ਹਿਰਦੇ ਅੰਦਰ ਧਰਮ ਪ੍ਰਗਟ ਨਾ ਨਾ ਹੋਵੇ, ਤੇ ਕਿੰਦੇ ਵੱਲ ਵੇਖ ਕੇ ਕੋਈ ਧਰਮ ਕਮਾਵੇਗਾ? ਨਹੀਂ, ਕੋਈ ਨਹੀਂ ਕਮਾ ਸਕੇਗਾ। ਸਾਰੀ ਸਾਰਾ ਸੰਸਾਰ ਹੀ ਇਹ ਮਾਇਆ ਦੇ ਵੱਸ ਪੈ ਕੇ ਜੰਮਣ ਮਰਨ ਦੇ ਗੇੜ ਵਿੱਚ ਫਸਿਆ ਰਹੇਗਾ। ਸੋ ਐਸੇ ਸੰਤ ਜਨ, ਐਸੇ ਧੀਆਂ ਪੁੱਤਰ ਜੋ ਹਨ ਨਾ, ਸੋ ਸ੍ਰੇਸ਼ਟ ਸੁਫਲ ਫਲ, ਜੋ ਸ੍ਰੇਸ਼ਟ ਫਲ ਪ੍ਰਾਪਤ ਕੀਤਾ ਹੈ ਨਾ ਉਹਨਾਂ ਨੇ, ਸੋ ਇਹਨਾਂ ਦੇ ਕਰਕੇ ਹੀ ਆਪ ਫਲਾਂ ਵਾਲੇ ਹੋਏ ਹੋ, ਫੁੱਲੇ ਹੋ।
ਮੋਹਨ ਪੁੱਤਰ ਮੀਤ ਭਾਈ, ਕੁਟੰਬ ਸਭ ਤਾਰੇ।
ਇਹ ਪਰਮੇਸ਼ਰ ਜੀ, ਜਿਨ੍ਹਾਂ ਨੇ ਆਪ ਜੀ ਦੇ ਉੱਤੇ ਪੁੱਤਰ ਵਾਲੀ ਭਾਵਨਾ ਕੀਤੀ, ਗਿਆਨਵਾਨ ਜਿਹੜੇ ਹਨ ਸੋ ਉਹ ਪੁੱਤਰ ਦੀ ਨਿਆਈ ਹਨ, ਭਾਈ ਦੀ ਨਿਆਈ ਸਰਵਣ ਕਰਕੇ ਮੰਨਣ ਵਾਲੇ ਹਨ, ਅਤੇ ਮੀਤ ਦੀ ਨਿਆਈ ਜਿਨ੍ਹਾਂ ਨੇ ਸਤ ਸੰਤੋਖ ਧਾਰਨ ਕੀਤਾ, ਤੇ ਕੁਟੰਬ ਦੀ ਨਿਆਈ ਜੋ ਭਗਤੀ ਵਾਲੇ ਹਨ। ਸੋ ਐਸੇ ਜੋ ਆਪ ਜੀ ਦੇ ਪੁੱਤਰ ਮੀਤ ਭਾਈ ਕੁਟੰਬ ਹਨ ਨਾ, ਜੋ ਗਿਆਨਵਾਨ, ਮੰਨਣ ਵਾਲੇ, ਭਗਤੀ ਵਾਲੇ, ਆਪ ਜੀ ਦੀ ਭਾਵਨਾ ਰੱਖਣ ਵਾਲੇ, ਆਪ ਜੀ ਨੇ ਉਹਨਾਂ ਸਾਰਿਆਂ ਨੂੰ ਹੀ ਤਾਰਨਾ ਕੀਤਾ ਹੈ।
ਤਾਰਿਆ ਜਹਾਨ ਲਿਹਾ ਅਭਿਮਾਨ, ਜਿਨੀ ਦਰਸ਼ਨ ਪਾਇਆ।
ਸੋ ਇਹ ਆਪਣਾ ਜਿਨ੍ਹਾਂ ਨੇ ਅਭਿਮਾਨ ਗਵਾਇਆ ਆਪ ਜੀ ਦੇ ਚਰਨਾਂ ਕਮਲਾਂ ਵਿੱਚ ਆ ਕੇ ਨਾ, ਸੋ ਉਹ ਸਾਰੇ ਜਹਾਨ ਨੂੰ ਵੀ ਤਾਰਨ ਦੇ ਸਮਰੱਥ ਆਪ ਜੀ ਨੇ ਕਰ ਦਿੱਤੇ ਹਨ, ਆਪ ਜੀ ਨੇ ਆਪਣੇ ਦਰਸ਼ਨ ਦੇ ਕੇ। ਜਿਸ ਤਰੀਕੇ ਦੇ ਨਾਲ ਇੱਕ ਜਗਿਆ ਹੋਇਆ ਦੀਵਾ ਹੋਵੇ ਨਾ, ਤੇ ਉਸ ਇੱਕ ਦੀਵੇ ਤੋਂ ਚਾਹੇ ਲੱਖਾਂ ਕਰੋੜਾਂ ਦੀਵੇ ਜਗਾ ਲਏ ਜਾਣ, ਉਹ ਦੀਵੇ ਨੂੰ ਕੋਈ ਫਰਕ ਨਹੀਂ ਪਏਗਾ। ਸੋ ਜਿਹੜੇ ਆਪ ਤਰੇ ਹੋਏ ਹਨ ਨਾ, ਉਹ ਇਹ ਜਹਾਨ ਨੂੰ ਵੀ ਤਾਰਨ ਦੇ ਸਮਰੱਥ ਹਨ। ਸੋ ਜਿਨ੍ਹਾਂ ਨੇ ਆਪ ਜੀ ਦਾ ਦਰਸ਼ਨ ਪਾਉਣਾ ਕੀਤਾ, ਸੋ ਜਿਨ੍ਹਾਂ ਦੇ ਅੰਦਰੋਂ ਅ- ਅਭਿਮਾਨ ਖਤਮ ਹੋਇਆ, ਹੰਕਾਰ ਮਿਟਿਆ, ਤਿੰਨਾਂ ਨੂੰ ਆਪ ਜੀ ਨੇ ਇਸ ਜਹਾਨ ਤੋਂ ਤਾਰਿਆ ਅਤੇ ਆਪਣੇ ਦਰਸ਼ਨ ਦੇ ਕੇ ਨਿਹਾਲ ਕਰਨਾ ਕੀਤਾ।
ਜਿਨੀ ਤੁਧਨੋ ਧੰਨ ਕਿਹਾ, ਤਿਨ ਜਮ ਨੇੜ ਨ ਆਇਆ।
ਹੇ ਸੱਚੇ ਪਾਤਸ਼ਾਹ ਗੁਰੂ ਗਰੀਬ ਨਵਾਜ, ਜਿਨ੍ਹਾਂ ਨੇ ਆਪ ਜੀ ਨੂੰ ਧੰਨਤਾ ਦੇ ਯੋਗ ਕਿਹਾ, ਜਿਨ੍ਹਾਂ ਨੇ ਆਪ ਜੀ ਨੂੰ ਧੰਨ ਮੰਨ ਲਿਆ ਹੈ, ਜਿਨ੍ਹਾਂ ਨੇ ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਸੀਸ ਰੱਖਿਆ ਨਾ, ਉਹਨਾਂ ਦੇ ਜਮ ਨੇੜ ਨਹੀਂ ਆਇਆ।
ਦੱਸਿਆ ਜਾਂਦਾ ਹੈ gurbani ਅਨੁਸਾਰ ਵੀ ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮਹਿ ਜੋ ਮਰੈ। ਐਸੀ ਚਿੰਤਾ ਦੇ ਵਿੱਚ ਜਿਹੜਾ ਮਰਦਾ ਨਾ, ਉਹ ਜੂਨਾਂ ਦੇ ਵਿੱਚ ਪੈਂਦਾ। ਜੋ ਪੁੱਤਰ ਨੂੰ ਚਿਤਵਦਾ ਉਹ ਵੀ ਜੂਨਾਂ ਦੇ ਵਿੱਚ ਪੈਂਦਾ, ਸੂਰ ਦੀ ਜੂਨ ਦੇ ਵਿੱਚ ਪੈਂਦਾ ਜਿੱਥੇ ਬਹੁਤੇ ਬੱਚੇ ਹਨ। ਸੋ ਜੋ ਇਸਤਰੀ ਨੂੰ ਸਿਮਰਦਾ ਉਹ ਵੀ ਜੂਨਾਂ ਦੇ ਵਿੱਚ ਪੈਂਦਾ। ਅੰਤਲੇ ਕਾਲ ਦੇ ਵਿੱਚ ਜੋ ਸਿਮਰਦੇ, ਜਿਹਦੇ ਮਨ ਦੇ ਵਿੱਚ ਇਸਤਰੀ ਬਾਰੇ ਚੱਲ ਰਿਹਾ ਹੋਵੇ, ਜਿਹਦੇ ਮਨ ਦੇ ਅੰਦਰ ਘਰ ਬਾਰੇ ਚੱਲ ਰਿਹਾ ਹੋਵੇ ਨਾ ਕਿ ਮੇਰਾ ਘਰ ਬੜਾ ਸੋਹਣਾ, ਜਾਂ ਕੋਈ ਹੋਰ ਘਰ ਬਾਰੇ ਫੁਰਨੇ ਚੱਲ ਰਹੇ ਹੋਣ, ਉਹ ਵੀ ਜੂਨਾਂ ਦੇ ਵਿੱਚ, ਪ੍ਰੇਤ ਦੀ ਜੂਨ ਦੇ ਵਿੱਚ ਪੈ ਕੇ ਤੇ ਉਸੇ ਘਰ ਦੇ ਵਿੱਚ ਭਟਕਦਾ ਰਹਿੰਦਾ ਹੈ। ਸੋ ਜੋ ਆਪ ਜੀ ਨੂੰ ਧੰਨ ਕਹਿਣ ਵਾਲੇ ਹਨ, ਇਹ ਜੰਮ ਉਹਨਾਂ ਦੇ ਨੇੜ ਨਹੀਂ ਆਉਂਦੇ। ਪਰ ਜਿਹੜੇ ਜਿਨ੍ਹਾਂ ਦੀ ਬਿਰਤੀ ਸੰਸਾਰ ਦੇ ਵਿੱਚ ਜੁੜੀ ਹੈ, ਉਹਨਾਂ ਨੂੰ ਇਹਨਾਂ ਜਮਾਂ ਨੇ ਜੂਨਾਂ ਦੇ ਵਿੱਚ ਪਾਉਣਾ। ਬਹੁਤੀ ਤਾਕਤ ਇਹਨਾਂ ਜਮਾਂ ਦੇ ਵਿੱਚ ਹੈ। ਜਿਨ੍ਹਾਂ ਨੇ ਸਾਰੇ ਜੀਵਨ ਦੇ ਵਿੱਚ ਆਪ ਜੀ ਦਾ ਨਾਮ ਧਿਆਉਣਾ ਨਹੀਂ ਕੀਤਾ, ਉਹ ਅੰਤਲੇ ਸਮੇਂ ਦੇ ਵਿੱਚ ਵੀ ਧਿਆ ਨਹੀਂ ਸਕਣਗੇ। ਇਹ ਜਮਾਂ ਦੇ ਕੋਲ ਬਹੁਤੀ ਤਾਕਤ ਹੈ, ਅੰਤਲੇ ਸਮੇਂ ਵਿੱਚ ਕਿਸੇ ਨੂੰ ਪਰਮੇਸ਼ਰ ਦਾ ਨਾਮ ਚੇਤੇ ਨਹੀਂ ਕਰਨ ਦਿੰਦੇ। ਸੋ ਜਿਨ੍ਹਾਂ ਨੇ ਜੀਵਨ ਦਾ ਆਧਾਰ ਹੀ ਆਪ ਜੀ ਦੀ ਸਿੱਖਿਆ ਨੂੰ ਬਣਾਇਆ ਨਾ, ਉਹਨਾਂ ਦੇ ਚਿੱਤ ਵਿੱਚ ਹੀ ਅੰਤਲੇ ਸਮੇਂ ਵਿੱਚ ਆਪ ਜੀ ਦਾ ਨਾਮ ਰਹੇਗਾ ਤੇ ਉਹਨਾਂ ਦੇ ਜਮ ਜਿਹੜੇ ਹਨ ਉਹ ਨੇੜੇ ਨਹੀਂ ਆਉਣਗੇ।
ਬੇਅੰਤ ਗੁਣ ਤੇਰੇ ਕਥੇ ਨ ਜਾਹੀ, ਸਤਿਗੁਰ ਪੁਰਖ ਮੁਰਾਰੇ।
ਸੋ ਹੇ ਗਰੀਬ ਨਵਾਜ਼ ਸੱਚੇ ਪਾਤਸ਼ਾਹ, ਆਪ ਜੀ ਦੇ ਬੇਅੰਤ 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 ਹੀ ਗੁਣ ਹਨ ਜੋ ਕਥਨ ਤੋਂ ਪਰੇ ਹਨ। ਕਦੀ ਵਿਚਾਰ ਕਰੀਏ ਕਿਹੜੇ ਕਿਹੜੇ ਗੁਣ ਹਨ ਸਤਿਗੁਰਾਂ ਦੇ, ਜੋ ਇਹ ਸਾਰੀ ਸ੍ਰਿਸ਼ਟੀ ਨੂੰ ਅੰਨ ਦਾਤਾ ਜੋ ਹਨ ਨਾ, ਅੰਨ ਹੈ, ਕੱਪੜ ਹੈ, ਸਵਾਸ ਹੈ, ਸਰੀਰ ਹੈ, ਜਿਹਨੇ ਪ੍ਰਦਾਨ ਕੀਤੇ ਹੋਏ ਹਨ ਨਾ। ਇਹ ਬੇਅੰਤ ਹੀ ਗੁਣ ਹਨ ਆਪ ਜੀ ਦੇ। ਕਿਹੜੇ ਕਿਹੜੇ ਕਥਨ ਕਰੀਏ ਦਿਆਲੂ ਕਿਰਪਾਲੂ ਦਾਤੇ ਜੀ, ਆਪ ਜੀ ਕਿਲਵਿਖ ਪਾਪ ਕੱਟਣ ਵਾਲੇ ਹੋ। ਆਪ ਜੀ ਅਕਿਰਤ ਘਨਾਂ ਨੂੰ ਵੀ ਭੋਜਨ ਅੰਨ ਆਦਿਕ ਪ੍ਰਦਾਨ ਕਰਨ ਵਾਲੇ ਹੋ। ਸੋ ਇਹ ਸਾਰੇ ਬ੍ਰਹਮੰਡ ਦੇ ਵਿੱਚ ਕੋਈ ਵੀ ਜੋ ਹੈ ਨਾ ਪਰਮੇਸ਼ਰ ਤੋਂ ਵੱਧ ਦਿਆਲੂ ਨਹੀਂ। ਫੇਰ ਵੀ ਸਭ ਤੋਂ ਵੱਧ ਉਲਾਂਭੇ ਜੋ ਹੈ ਉਹ ਸੰਸਾਰ ਇਹ ਪਰਮੇਸ਼ਰ ਨੂੰ ਦਿੰਦਾ ਹੈ। ਆਪਣੇ ਕੀਤੇ ਮਾੜੇ ਕਰਮਾਂ ਦਾ ਜਦੋਂ ਆਪਾਂ ਨੂੰ ਫਲ ਮਿਲਦਾ ਹੈ ਨਾ, ਤੇ ਆਪਾਂ ਇਹੋ ਜਿਹੇ ਬਚਨ ਕਰਨ ਲੱਗ ਜਾਂਦੇ ਹਾਂ ਕਿ ਅਸੀਂ ਰੱਬ ਦਾ ਕੀ ਵਿਗਾੜਿਆ ਹੈ, ਰੱਬ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ। ਨਹੀਂ, ਉਹ ਬੇਅੰਤ ਗੁਣਾਂ ਦਾ ਮਾਲਕ, ਉਹ ਹਰ ਕਿਸੇ ਨਾਲ ਚੰਗਾ ਹੀ ਕਰਨ ਵਾਲਾ ਹੈ, ਉਹ ਕਿਸੇ ਦਾ ਵੀ ਮੰਦਾ ਕਰਨ ਵਾਲਾ ਨਹੀਂ। ਜੋ ਆਪਾਂ ਨੂੰ ਆਪਣੇ ਕਰਮਾਂ ਦਾ ਫਲ ਮਿਲਦਾ ਹੈ ਨਾ, ਉਹ ਕਰਮ ਤੇ ਆਪਾਂ ਆਪ ਹੀ ਕਮਾਏ ਹਨ। ਐਸੇ ਕਰਮਾਂ ਦਾ ਫਲ ਭੋਗਣ ਲੱਗੇ ਆਪਾਂ ਉਹ ਪਤੀ ਪਰਮੇਸ਼ਰ ਨੂੰ ਉਲਾਂਭੇ ਦਿੰਦੇ ਹਾਂ। ਐਸੇ ਮੂਰਖ ਆਪਾਂ ਕਲਯੁਗੀ ਜੀਵ ਹਾਂ। ਪਰ ਫਿਰ ਵੀ ਉਹ ਬੇਅੰਤ ਗੁਣਾਂ ਦਾ ਮਾਲਕ ਪਰਮੇਸ਼ਰ ਕਦੀ ਵੀ ਆਪਣੀ ਬਾਂਹ ਨਹੀਂ ਛੱਡਦਾ।
ਬੇਅੰਤ ਸੰਸਾਰ ਦੇ ਅੰਦਰ ਲੋਕ ਹਨ, ਲਗਭਗ ਸਾਰਾ ਸੰਸਾਰ ਹੀ ਜੋ ਹੈ ਪਰਮੇਸ਼ਰ ਨੂੰ ਭੁੱਲਿਆ ਹੋਇਆ ਹੈ, ਪਰ ਪਰਮੇਸ਼ਰ ਕਦੀ ਵੀ ਆਪਾਂ ਨੂੰ ਨਹੀਂ ਭੁੱਲਦਾ। ਐਸੇ ਉਹ ਗੁਣਾਂ ਦਾ ਮਾਲਕ ਹੈ। ਸੋ gurbani ਵਿੱਚ ਵੀ ਬਚਨ ਆਉਂਦੇ ਹਨ, ਚਰਨ ਸਰਨ ਸਿੱਖ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੇ ਕੋਈ ਇੱਕ ਕਦਮ ਪਰਮੇਸ਼ਰ ਵੱਲ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਵੱਲ ਵਧਾਉਂਦਾ ਹੈ ਨਾ, ਤੇ ਸਤਿਗੁਰੂ ਜੀ ਇੱਕ ਕਰੋੜ ਕਦਮ ਉਹਦੇ ਵੱਲ ਚੱਲ ਕੇ ਆਉਂਦੇ ਹਨ। ਐਸਾ ਤਾਂ ਕੋਈ ਵੀ ਗੁਣ ਜੋ ਹੈ ਕਿਸੇ ਵੀ ਜੀਵ ਦੇ ਅੰਦਰ ਨਹੀਂ ਕਿ ਕੋਈ ਇੱਕ ਕਦਮ ਉਹਦੇ ਵੱਲ ਚੱਲ ਕੇ ਜਾਵੇ ਤੇ ਉਹ ਜੀਵ ਜੋ ਹੈ ਉਹਦੇ ਵੱਲ ਕਰੋੜ ਕਦਮ ਚੱਲ ਕੇ ਆਵੇ। ਨਹੀਂ, ਇਹ ਸਿਰਫ ਗੁਣ ਜੋ ਹੈ ਪਰਮੇਸ਼ਰ ਦਾ ਹੀ ਗੁਣ ਹੈ, ਹੋਰ ਕਿਸੇ ਅੰਦਰ ਗੁਣ ਐਸਾ ਨਹੀਂ ਜੋ ਕਥਨ ਤੋਂ ਪਰੇ ਉਸ ਪਰਮੇਸ਼ਰ ਦੇ ਗੁਣ ਹਨ। ਉਹਨਾਂ ਦੀ ਵਿਚਾਰ ਕਰਨੀ ਚਾਹੀਦੀ ਹੈ ਕਿ ਕਿਹੜੇ ਕਿਹੜੀਆਂ ਦਾਤਾਂ ਪਰਮੇਸ਼ਰ ਨੇ ਆਪਾਂ ਨੂੰ ਬਖਸ਼ੀਆਂ ਹਨ। ਸੋ ਉਹਨਾਂ ਦਾ ਸ਼ੁਕਰਾਨਾ ਉਸ ਸ਼ੁਕਰਾਨੇ ਦੇ ਵਿੱਚ ਰਹਿਣਾ ਚਾਹੀਦਾ ਹੈ। ਉਸ ਪੂਰਨ ਪੁਰਖ ਸਤਿਗੁਰਾਂ ਦੇ ਸ਼ੁਕਰਾਨੇ ਵਿੱਚ ਰਹਿਣਾ ਕਰੀਏ।
ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ।
ਸੋ ਬੇਨਤੀਆਂ ਦੇ ਘਰ ਵਿੱਚ ਆ ਕੇ ਗਰੀਬ ਨਵਾਜ ਸੱਚੇ ਪਾਤਸ਼ਾਹ ਬਚਨ ਕਰ ਰਹੇ ਹਨ ਕਿ ਅਸਾਂ ਆਪ ਜੀ ਦੀ ਟੇਕ, ਆਪ ਜੀ ਦਾ ਓਟ ਆਸਰਾ ਤੱਕਿਆ, ਆਪ ਜੀ ਦਇਆ ਕਰਨੀ, ਜਿਸ ਓਟ ਆਸਰੇ ਕਰਕੇ ਅਸੀਂ ਇਸ ਸੰਸਾਰ ਤੋਂ ਤਰਾਂਗੇ, ਤਰਨਾ ਕਰਾਂਗੇ। ਇੱਕ ਵਾਰੀ ਫੇਰ ਪੜ੍ਹ ਦਿਓ।
ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰੇ।
ਸੋ ਗਰੀਬ ਨਵਾਜ ਬਚਨ ਕਰ ਰਹੇ ਹਨ ਕਿ ਆਪ ਜੀ ਦਾ ਓਟ ਆਸਰਾ ਤੱਕ ਕੇ ਇਹ ਸਾਰਾ ਸੰਸਾਰ ਹੀ ਤਰਨ ਦੇ ਯੋਗ ਬਣ ਜਾਂਦਾ ਹੈ। ਸੋ ਇੱਥੇ ਹੀ ਸ਼ਬਦ ਦੀ ਸਮਾਪਤੀ ਹੈ, ਸੰਪੂਰਨਤਾ ਹੈ। ਸੋ ਇੱਕ ਨਹੀਂ ਬੇਅੰਤ ਹੀ ਭੁੱਲਾਂ ਗੁਰੂ ਸ਼ਬਦ ਦੀ ਵਿਚਾਰ ਕਰਦਿਆਂ ਹੋਈਆਂ ਹਨ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਤੇ ਸੰਗਤ ਬਖਸ਼ਣ ਯੋਗ ਹੈ। ਇਸ ਮੂਰਖ ਜੀਵ ਨੂੰ ਬਖਸ਼ ਲੈਣ, ਅੱਗੇ ਵਾਸਤੇ gurbani ਦੀ ਸ਼ੁੱਧ ਵਿਚਾਰ ਕਰਨ ਦਾ ਬਲ ਜੋ ਬਖਸ਼ਿਸ਼ ਕਰਨ, ਬੁੱਧੀ ਬਖਸ਼ਿਸ਼ ਕਰਨ। ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਹੈ ਜੀ।
ਬੇਅੰਤ ਗੁਣ ਤੇਰੇ ਕਥੇ ਨ ਜਾਹੀ, ਸਤਿਗੁਰ ਪੁਰਖ ਮੁਰਾਰੇ। ਬਿਨਵੰਤ ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰ।
ਨਾਨਕ ਟੇਕ ਰਾਖੀ, ਜਿਤ ਲਗ ਤਰਿਆ ਸੰਸਾਰ।